ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। BOPARAI family vlog ਵਿੱਚ ਤੁਹਾਡਾ ਸਵਾਗਤ ਹੈ। ਟਾਈਮ ਹੋ ਗਿਆ 9 ਵਜੇ ਦਾ ਤੇ ਮੈਂ ਉੱਧਰ ਲਾਤੀ ਮਸ਼ੀਨ।
ਅੱਜ ਪਿਹਾ ਲਾਂਗੇ ਉਹਨਾਂ ਨੂੰ।
ਲੋ ਜੀ, ਟਾਈਮ ਹੋ ਗਿਆ 9:30 ਨਾ 9:15 ਦਾ, 9:15 ਦਾ ਟਾਈਮ ਹੋ ਗਿਆ। ਸੁਕਾਈਆਂ ਨੂੰ ਕਿੰਨਾ ਚਿਰ ਹੋ ਗਿਆ? 2 ਮਹੀਨੇ ਹੋ ਗਏ।
ਆ ਧੁੱਪ ਲਵਾ ਕੇ ਬਸ ਪਿਹਾ ਲਾਂਗੇ।
2 ਮਹੀਨੇ ਹੋ ਗਏ ਲਾਲ ਮਿਰਚਾਂ ਸੁਕਾਈਆਂ ਨੂੰ। ਪਹਿਲਾਂ ਉਦਣ ਦੇ ਬਸ ਐਵੇਂ ਹੀ, ਬਸ ਜੇ ਜਾਂ ਕਿਸੇ ਨੂੰ ਵੀ ਤੜਕਾ ਤੁੜਕਾ ਲਾਉਂਦੇ ਤੇ ਪਿਆਈਆਂ ਨਹੀਂ ਹੈਗੀਆਂ, ਤੜਕਾ ਤੁੜਕਾ ਲਾਉਂਦੇ ਤੇ 6-7 ਐਂ ਸੁੱਟ ਲਾਉਂਦੇ ਤੇ ਫਿਰ ਜਦ ਖਾਂਦੇ ਤੇ ਫਿਰ ਉਹ ਹਰ ਕੋਈ ਉਹਨਾਂ ਨੂੰ ਕੱਢ ਕੱਢ ਕੇ ਬਾਹਰ ਰੱਖੀ ਜਾਂਦਾ। ਮੈਂ ਇਕੱਲੀ ਖਾਂਦੀ ਹਾਂ ਸਾਬਤੀਆਂ,
ਹਾਂ, ਕੋਈ ਖਾਂਦਾ ਹੀ ਨਹੀਂ।
ਖਾਂਦੇ ਹੀ ਨਹੀਂ ਤੇ ਕੱਢ ਕੇ ਸਾਈਡ 'ਤੇ ਰੱਖ ਦਿੰਦੇ ਤੇ।
ਅੱਛਾ, ਉਹ ਰਸਾ ਭਰ ਜਾਂਦਾ ਦਾਲ ਪਾਣੀ ਦਾ ਰਸਾ ਜਿਹਾ ਭਰ ਜਾਂਦਾ ਵਿੱਚ।
ਕਰੰਚੀ ਨਹੀਂ ਰਹਿੰਦੀਆਂ ਹੈਗੀਆਂ। ਬਸ ਆਹੀ ਤੀਆਂ ਦੂਈਆਂ ਪਿੱਪੇ ਵਾਲੀਆਂ,
ਇੱਕ ਉਧਰ ਨੇ।
ਉਹ ਨਹੀਂ ਪਿਹਾਣੀਆਂ।
ਦੇਖਦੀ ਹਾਂ ਕਿੰਨੀਆਂ ਕੁ ਹੋਣਗੀਆਂ, ਦੋ ਝੱਟਾਂ ਚ ਪਿਹਾਵਾਂਗੇ।
ਉਹ ਡੰਡੀ ਸੁੱਟੀ
ਇੱਕਣੇ ਪਹਿਲਾਂ ਡੰਡੀਆਂ ਮੈਂ ਖਾਸੀਆਂ ਗਈਆਂ, ਉਹ ਕਰੀਆਂ ਨੇ, ਮੈਂ ਵਿੱਚੇ ਗੇਰ ਦਿੰਦੀ ਮੰਮੀ।
ਭੁੱਲ ਕੇ।
ਹੋਰ ਇਹਦੇ 'ਚ ਬੌਂਦਲ ਜਾਂਦਾ ਬੰਦਾ ਵੀ ਕਿੱਧਰ ਡੰਡੀ ਗੇਰਨੀ ਆ, ਕਿੱਧਰ ਮਿਰਚਾਂ ਗੇਰਨੀਆਂ ਨੇ।
ਉਹ ਵਾਲੀ ਚੱਕੀ ਮੇਰੇ ਬੱਸ ਦਾ ਰੋਗ ਨਹੀਂ ਹੈ, ਮੈਨੂੰ ਉੱਠਣਾ ਪੈਣਾ।
ਤੂੰ ਵੀ ਬੌਂਦਲ ਰਹੀ ਆ। ਟੱਪ ਭਰ ਗਿਆ ਪਾਣੀ ਵਾਲਾ।
ਬਸ ਜਾ ਰਹੀ ਹਾਂ ਤੇ ਇੱਧਰ ਕੱਪੜੇ ਮੈਂ ਉਹ ਫਿਰ ਗਈ ਭੁੱਲ ਕੇ ਡੰਡੀਆਂ ਹੀ ਸਿੱਟੀ ਜਾ ਰਹੀ ਇੱਧਰ। ਅੱਜ ਹੈਗੀ ਯੂਵੀ ਨੂੰ ਛੁੱਟੀ। ਅੱਜ ਹੈਗਾ ਗੁਰੂ ਤੇਗ ਬਹਾਦਰ ਜੀ ਦਾ ਜਨਮ ਦਿਨ। ਜਨਮ ਦਿਨ ਅੱਜ
ਪਤਾ ਨਹੀਂ, ਉਹੀ ਦੱਸ ਰਿਹਾ ਗੁੜੀਆ।
ਜਨਮ ਦਿਨ ਆ।
ਤੇਗ ਬਹਾਦਰ ਜੀ ਦਾ,
ਗੁੜੀਆ ਦੱਸ ਰਿਹਾ ਤੇ ਅੱਜ।
ਕਿਉਂਕਿ ਜਦ ਹੀ ਛੁੱਟੀ ਹੁੰਦੀ ਹੈ, ਛੁੱਟੀ ਦਾ ਹੀ ਪਤਾ ਲੱਗਦਾ ਹੈ ਵੀ ਅੱਜ ਕਿਆ ਹੈ,
ਆਪਾਂ ਪਤਾ ਨਹੀਂ ਲੱਗਦਾ ਉਰੇ।
ਪਤਾ ਨਹੀਂ ਲੱਗਦਾ। ਹੁਣ ਗੁਰਦੁਆਰੇ 'ਚ ਵੀ ਲੌਸਮੈਂਟ ਹੋਈ ਨਹੀਂ, ਨਹੀਂ ਉੱਥੇ ਵੀ ਚਾਹ ਪਾਣੀ ਦਾ ਲੰਗਰ ਚੱਲਦਾ ਹੁੰਦਾ, ਪਾਠ ਹੁੰਦਾ ਹੈ, ਉੱਥੇ ਵੀ ਨਹੀਂ ਸਾਨੂੰ ਐਤਕੀ ਲੌਸਮੈਂਟ ਦਾ ਪਤਾ ਲੱਗਿਆ
ਕਿੱਥੇ?
ਗੁਰਦੁਆਰਾ ਸਾਹਿਬ 'ਚ।
ਅੱਛਾ।
ਐਤਕੀ ਠੰਡ ਦਾ ਵੀ ਨਹੀਂ ਪਤਾ ਲੱਗ ਰਿਹਾ।
ਬਾਹਰ ਤਾਂ ਠੰਡ ਹੈ, ਬਾਹਰ ਪੈ ਕੇ ਦੇਖ।
ਨਾ ਕੱਲ ਜਦ ਅਸੀਂ ਆਏ ਆ ਮੇਰਾ ਪਾਲਾ
ਬਾਹਰ ਬਾਹਰ ਐਂ ਤਾਂ ਮੈਨੂੰ ਪਤਾ 4 ਸਵੇਰੇ 4:30 ਉੱਠੀ ਵੀ ਤੀ ਜਦ ਮੈਂ।
ਨਾ, ਜਦ ਕੱਲ ਸ਼ਾਮ ਨੂੰ ਨਹੀਂ ਆਏ ਅਸੀਂ, ਠੰਡ ਚੜ ਗਈ ਮੈਨੂੰ, ਆ ਕੇ ਸੇਕਿਆ ਮੈਂ।
ਉਹ ਪਾਣੀ ਪੀ ਲਿਓ, ਪਾਣੀ ਜ਼ਿਆਦਾ।
ਹਾਂ
ਹੋਰ।
ਲੋ ਜੀ, ਹੁਣ ਕੱਪੜੇ ਧੋ ਲਈਏ, ਮਸ਼ੀਨ ਲਾ ਲਈਏ, ਫਿਰ ਐਂ ਵੀ ਸੁੱਕ ਜਾਣਗੇ ਧੁੱਪ 'ਚ, ਦਿਨ ਦਿਨ 'ਚ ਸੁੱਕ ਜਾਂਦੇ ਨੇ। ਯੂਵੀ ਦੀਆਂ ਵਰਦੀਆਂ ਵੀ ਆ ਹੈ।
ਰੋਟੀ ਖਾਣੀ ਹੋਣੀ ਹੁਣ।
ਲੋ ਜੀ, ਟਾਈਮ ਹੋ ਗਿਆ 10:45 ਦਾ, 11 ਵੱਜਣ ਵਾਲੇ ਆ ਤੇ ਬੀਬੀ ਨੇ ਨਹਾ ਧੋ ਕੇ ਪਾ ਲਿਆ ਨਵਾਂ ਸੂਟ, ਜਿਹੜਾ ਬੀਬੀ ਨੂੰ ਨਵਾਂ ਸੂਟ ਲਿਆ ਕੇ ਦਿਆ ਤਾਂ ਘੇਰ ਕਪੂਰੀ ਬਹੁਤ ਸੋਹਣਾ ਲੱਗ ਰਿਹਾ। ਅੱਜ ਪਹਿਲੀ ਵਾਰ ਐ ਲੱਗ ਰਿਹਾ ਬੀਬੀ ਨੇ ਕੋਈ ਅਣਲੱਗ ਸੂਟ ਪਾਇਆ ਹੈ ਨਾ ਬੀਬੀ?
ਹੂੰ।
ਨਵਾਂ ਨਵਾਂ ਫੀਲ ਹੋ ਰਿਹਾ ਵੀ ਨਵਾਂ ਸੂਟ ਪਾਇਆ।
ਹੋਰ।
ਦੇਖਣੇ 'ਚ ਵੀ ਤੂੰ ਅੱਜ ਨਵੀਂ ਓ ਲੱਗ ਰਹੀ ਆ,
ਹੋਰ ਸੂਟ ਪਾ ਕੇ ਨਵੀਂ ਬਣ ਗਈ ਮੈਂ ਹੈਂ।
ਨਵੀਂ ਬਣ ਗਈ। ਤੇ ਬੀਬੀ ਚੜਾ ਰਹੀ ਹੈ ਛਾੜ ਕੰਬਲ ਤੇ, ਕਿਉਂਕਿ ਕਈ ਦਿਨ ਹੋ ਗਏ ਤੇ ਕਰਲਾਂਦੀ ਨੂੰ ਵੀ ਛਾੜ ਚੜਾ ਲਓ, ਸ਼ਰਾਰ ਚੜਾ ਲਓ, ਵੀ ਕੰਬਲ ਗੰਦਾ ਹੋ ਜਾਊਗਾ। ਫਿਰ ਬੀਬੀ ਕਹਿੰਦੀ ਮੈਨੂੰ ਸੂਈ ਲਿਆ ਕੇ ਦਿਓ, ਮੈਂ ਆਪੇ ਚੜਾਉਂਦੀ ਹਾਂ।
ਫਿਰ ਹੁਣ ਬੀਬੀ ਆਪਣੇ ਸਟਾਈਲ ਨਾਲ, ਬੀਬੀ ਦਾ ਸਟਾਈਲ ਹੈ ਜਿਹੜਾ ਉਹ ਹੈ ਵੀ ਧਾਗਾ ਮੁੜ ਕੇ ਉਧੜੂਗਾ ਨਹੀਂ ਕਦੇ, ਜਿਹੜਾ ਬੀਬੀ ਦਾ ਸਟਾਈਲ ਹੈ। ਜਿਹੜੇ ਅਸੀਂ ਤੋਪੇ ਮਾਰਨੇ ਆ ਉਹ ਤਾਂ ਚਾਹੇ ਮਿੰਟ 'ਚ ਖਿੱਚ ਕੇ ਤੋੜ ਲਓ, ਉਹ ਤਾਂ ਆਪਣੇ ਆਪ ਟੁੱਟ ਜਾਂਦੇ ਨੇ ਵਿਚਾਰੇ। ਬੀਬੀ ਦੇ ਧਰ ਭਰੇ ਹੋਏ ਨਾ ਇਹ ਨਹੀਂ ਟੁੱਟਦੇ। ਬੀਬੀ ਅੰਦਰੂਨੀ ਰੋ ਕਰ ਰਹੀ ਹੈ, ਅੰਦਰ ਤੇ ਸਿਉਣਾ ਉਹ ਮਾਰ ਰਹੀ ਹੈ, ਹਨਾ?
ਹੋਰ ਫਿਰ ਦਿਖੇ ਨਾ ਬਾਹਰ।
ਵੀ ਤਾਂ ਕਿ ਹਿੱਲੇ ਵੀ ਨਾ, ਇੱਧਰ ਇੱਧਰ ਉੱਧਰ ਇੰਚ ਵੀ ਛਾੜ ਨਾ ਹਿੱਲੇ ਮਾੜਾ ਜਿਹਾ ਵੀ।
ਔਰ ਸਾਰਾ ਸਿਆਲ ਲੈਣਾ, ਜੇ ਟਾਂਕੇ ਟੁੱਟ ਗਏ ਫਿਰ ਉਂਝੋ ਹੋ ਜੂਗਾ।
ਹੋਰ ਚਲੋ ਜੀ, ਹੁਣ ਧਰਦੇ ਆ ਚਾਹ। ਸਿਆਲ ਤਾਂ ਬਸ ਅੱਜ ਫੀਲਿੰਗ ਆ ਰਹੀ ਹੈ ਕਿਉਂਕਿ ਅੱਜ ਪਾਣੀ 'ਚ ਹੱਥ ਪੈ ਰਿਹਾ। ਪਾਣੀ 'ਚ ਤਾਂ ਰੋਜ਼ੇ ਪੈਂਦਾ ਹੈ, ਪਰ ਅੱਜ ਫੀਲਿੰਗ ਆ ਰਹੀ ਹੈ, ਠੰਡੇ ਰਹਿ ਰਹੇ ਨੇ ਹੱਥ, ਅੱਜ ਗਰਮ ਨਹੀਂ ਹੋ ਰਹੇ ਨੇ। ਟਾਈਮ ਹੋ ਗਿਆ ਜੀ 11:15 ਦਾ ਤੇ ਮੈਂ ਹਰ ਮੰਮੀ ਚੱਲੀਆਂ ਸਾਗ ਤੋੜਨ ਖੇਤਾਂ 'ਚੋਂ। ਅੱਜ 2-3 ਦਿਨ ਦੇ ਅਸੀਂ ਸਾਗ ਕਹਿ ਰਹੇ ਸੀਗੇ ਬਣਾਉਣੇ ਨੂੰ, ਹੁਣ ਇਸ ਵਾਰ ਵੀ ਅਸੀਂ ਬਹੁਤ ਥੋੜ੍ਹਾ ਕਰਾਂਗੇ। ਤੇ ਸਾਰੇ ਨਾ ਵੀਡੀਓਜ਼ ਨਹੀਂ ਦੇਖ ਰਹੇ, ਪਲੀਜ਼ ਕੋਈ ਕਮੀ ਪੇਸ਼ੀ ਹੈ ਤਾਂ ਦੱਸੋ, ਵੀਡੀਓ ਪਰ ਜ਼ਰੂਰ ਦੇਖੋ, ਹੈ ਨਾ। ਹੁਣ ਹਰ ਰੋਜ਼ ਆਪਣੀ ਜਾਨ 'ਚ ਤਾਂ ਅਸੀਂ ਨਵੀਆਂ ਨਵਾਂ ਬਣਾ ਕੇ ਦਿੰਦੇ ਆ, ਹੁਣ ਨਵਾਂ ਵੀ ਕੀ ਕਰੇ, ਹਨਾ। ਤੇ ਜਿਹੜੇ ਇੱਧਰ ਪਿੱਛੇ ਐ, ਇੱਧਰ ਖੇਤਾਂ 'ਚ ਸਾਗ ਤੋੜਨਾ, ਹਾਂ ਠੀਕ ਹੈ। ਤੇ ਹਨਾ ਆਪਣੇ ਡੇਲੀ ਵਲੌਗਸ ਜਿਹੜੀ ਡੇਲੀ ਫੈਮਿਲੀ ਆਪਾਂ ਕਰਦੇ ਆ, ਰੋਜ਼ ਉਹੀ ਕਰ ਰਹੇ ਆ, ਹਨਾ। ਥੋੜਾ ਜ਼ਿਆਦਾ ਬੋਲਦੇ ਆ ਤਾਂ ਸਾਰੇ ਵੀ ਕਮੈਂਟ ਕਰਦਾ ਕੋਈ ਕੋਈ ਵੀ ਜ਼ਿਆਦਾ ਬੋਲਦੇ ਹਨਾ, ਇਸ ਕਰਕੇ ਫਿਰ ਵਿੱਚ ਨੂੰ ਘੱਟ ਕਰ ਦਿੰਦੇ ਆ ਬੋਲਣਾ ਭਾਈ, ਜਿਵੇਂ ਜਿਵੇਂ ਕਹੀ ਜਾਂਦੇ ਉਵੇਂ ਉਵੇਂ ਕਰੀ ਜਾਂਦੇ ਆ। ਤੇ ਹੁਣ ਬਸ ਸਾਗ ਤੋੜ ਲਈਏ। ਸਾਗ ਹੁਣ ਤਾਂ ਸਾਗ ਬਥੇਰਾ ਹੋ ਗਿਆ, ਬਸ ਇੱਧਰ ਵੀ ਸਾਗ ਹੈ ਸਾਗ, ਦੇਖੋ ਸਾਰਾ ਪਿੱਛੇ ਬਰਸੀਨ 'ਚ ਸਾਗ ਹੈ ਸਾਗ ਭਰਿਆ ਪਿਆ। ਤੇ ਮੰਮੀ ਪਿੱਛੇ ਉਹ ਤੀਵੀਂ ਨਾਲ ਗੱਲਾਂ ਮਾਰਨ ਲੱਗ ਗਈ ਸੀਗੀ, ਤਾਂ ਇਸ ਕਰਕੇ ਹੁਣ ਲੇਟ ਹੋ ਗਈ, ਪਿੱਛੇ ਆ ਰਹੀ ਆ। ਤੇ ਹੁਣ ਅਸੀਂ ਸਾਗ ਤੋੜਦੇ ਹਾਂ ਬਸ। ਬਸ ਇੱਧਰ ਵੀਡੀਓ ਬਣਾਉਣ ਲਈ ਵੀ ਆ ਗਏ, ਤਾਂ ਵੀਡੀਓ ਵੀ ਬਣਾ ਲੈਂਦੇ ਹਾਂ ਬਸ ਹੁਣ, ਕਿਉਂਕਿ ਨਾ ਵੀਡੀਓ ਫਿਰ ਸਾਗ ਤੋੜਨ 'ਚ ਪ੍ਰੋਬਲਮ ਹੁੰਦੀ ਆ, ਵੀਡੀਓ ਵੀ ਵਿੱਚ ਫਿਰ ਵੀ ਟਾਈਮ ਬਹੁਤ ਲੱਗਦਾ ਸਾਗ ਤੋੜਨ ਨੂੰ, ਇਸ ਕਰਕੇ ਵੀਡੀਓ ਬਣਾਉਣ ਲਈ ਤਾਂ ਇੱਕ ਬੰਦਾ ਸਪੈਸ਼ਲ ਚਾਹੀਦਾ ਏ। ਲਓ ਜੀ ਸਾਗ ਤੋੜ ਲਈਏ ਹੁਣ, ਮੋਟੀਆਂ ਮੋਟੀਆਂ ਗੰਦਲਾਂ ਦਾ ਸਾਗ।
ਉੱਪਰ ਤੇ ਤੋੜ ਥੋੜੀ ਜੀ।
ਥੋੜੀ ਉੱਪਰ ਤੇ
ਹੋਰ ਐ ਤਾਂ ਜੜ ਨਿਕਲ ਜੂਗੀ ਫਿਰ।
ਮੈਨੂੰ ਹਾਂ ਛੱਡਦਾ, ਛੋਟੇ ਵਾਲਾ ਤੋੜਾ।
ਆਹ ਤਾਂ ਦੂਆ ਏ ਚੌੜਾ ਪੱਤੇ ਨੂੰ ਛੱਡ ਦੇ। ਹੂੰ, ਦੂਈ ਜਿਹੜੀ ਗੰਦ ਆਹ ਜਿਹੜੀਆਂ ਆਹ ਖੜੀਆਂ ਗੰਦਲਾਂ,
ਅੱਛਾ
ਮੈਂ ਗੰਦਲਾਂ ਖੜੀਆਂ ਨੇ।
ਆਹ ਤੋੜ ਲਾ ਨਾ।
ਹਾਂ ਹਾਂ, ਇਹ ਵਧੀਆ ਟੁੱਟ ਜਾਣਗੀਆਂ।
ਲਓ ਜੀ, ਵਿੱਚ ਵਿੱਚ ਨੂੰ ਸਾਗ ਤੋੜਨਾ ਭੁੱਲ ਜਾਣੀ ਆ। ਜੇ ਛੋਟਾ ਛੋਟਾ ਤਾਂ ਨਾ ਜ਼ਿਆਦਾ ਵਧੀਆ ਤੋੜਦੀ ਤੀ ਮੈਂ, ਜਾਂ ਤਾਂ ਬਹੁਤ ਵਧੀਆ ਟੁੱਟਦਾ ਤੀ। ਬਸ ਜ਼ਿਆਦਾ ਨਾ ਤੋੜਿਓ।
ਯੂਵੀ ਦੀ ਟਿਊਸ਼ਨ ਵਾਲੀ ਮੈਮ ਦਾ ਫੋਨ ਆਇਆ ਸੀਗਾ, ਕਹਿੰਦੇ ਬਣਾਓ ਬਣਾਓ ਸਾਗ, ਅਸੀਂ ਵਲੌਗ ਦੇਖ ਕੇ ਸਵਾਦ ਲੈਂਦੇ ਆ ਸਾਗ ਦਾ। ਆ ਰਹੇ ਨੇ ਉਹ ਘੰਟੇ ਤੱਕ, ਘਰੇ ਹੀ ਫੜਾ ਜਾਂਗੇ ਕਹਿੰਦੇ
ਕੀ?
ਕੋਟ।
ਅੱਛਾ,
ਲੋ ਜੀ ਸਾਗ ਤੋੜ ਲਈਏ, ਆ ਤੋੜੀਆਂ ਹੋਈਆਂ ਨੇ, ਸਾਗ ਤੋੜ ਲਈਏ। ਤੁਹਾਨੂੰ ਮਿਲਦੇ ਆ ਜੀ ਗੰਦਲਾਂ ਦਾ ਬਣਾਉਣਾ। ਲਓ ਜੀ ਗੰਦਲਾਂ ਦਾ ਸਾਗ ਬਣੂਗਾ। ਤੇ ਨਾ ਆ ਮੇਰੇ 10,000 ਸਬਸਕ੍ਰਾਈਬਰ ਪੂਰੇ ਹੋਣ ਤੇ ਯੂਵੀ ਨੇ ਦਿਮਾਗ ਖਾ ਰੱਖਿਆ ਏ।
ਪੱਤਾ ਪੱਤਾ ਤਾਰ ਲਾਂਗੇ
ਮਤਲਬ ਹੋਏ ਤਾਂ ਕਿੱਦਣ ਦੇ ਆ ਹਨਾ, ਤੇ ਯੂਵੀ ਔਰ ਉਹਦੀ ਚਾਚੀ ਨੇ ਦੋਹੇ ਇੱਕ ਦੂਜੇ ਨੂੰ ਉਂਗਲੀਆਂ ਲਾਈ ਜਾਂਦੇ ਨੇ, ਸਿੰਖਾਂ ਲਾਈ ਜਾਂਦੇ ਨੇ, ਅੱਗ ਬਾਲੀ ਜਾਂਦੇ ਨੇ।
ਵੀ ਖਾਣ ਪੀਣ ਦਾ ਪ੍ਰੋਗਰਾਮ ਕਰੋ। ਹੈਂ,
ਹਾਂ ਵੀ ਖਾਣ ਪੀਣ ਦਾ ਪ੍ਰੋਗਰਾਮ ਕਰੋ। ਮੇਰਾ ਦਿਮਾਗ ਭਖਾਈ ਜਾਂਦੇ ਨੇ ਤੇ ਬਸ ਆਲੇ ਦੁਆਲੇ ਮੰਡਰਾਈ ਜਾਂਦੇ ਨੇ ਭਰਿੰਡਾਂ ਵਾਂਗੂ। ਹੁਣ ਦੱਸੋ ਕੀ ਕਰੀਏ, ਵੀ ਕੇਕ ਕਟਿੰਗ ਕਰਨਾ ਚਾਹੀਦਾ ਨਾ।
ਹੋਰ ਇਹ ਤਾਂ ਸਮੋਸਿਆਂ ਪਰੇ ਟਿਕ ਜਾਣਗੇ, ਸਮੋਸਿਆਂ ਪਰੇ ਟਿਕ ਜਾਣਾ ਇਹਨਾਂ ਨੂੰ ਤਾਂ।
ਫਿਰ ਮੈਂ ਸੋਚਿਆ ਵੀ ਚੱਲ ਸਮੋਸੇ ਵਾ ਕੋਈ ਟਿਕਦੇ ਹੋ, ਨਹੀਂ ਟਿਕਦੇ, ਚਲ ਕੋਈ ਨਾ ਕੱਟ ਲਾਂਗੇ, ਵਿਚਾਰਿਆਂ ਨੂੰ ਮਾੜੀ ਜੀ ਖੁਸ਼ੀ ਦੇ ਦਾਂਗੇ।
ਹੂੰ। ਛੋਟਾ ਲਿਆਵਾਂਗੇ, ਛੋਟਾ ਲਿਆਵਾਂਗੇ।
ਖੁਸ਼ੀ, ਕਿਉਂਕਿ ਨਾ ਫਿਰ ਨਾ ਇੱਕ ਤਾਂ ਨਾ ਡਾਈਟਿੰਗ ਨਹੀਂ ਹੋ ਪਾ ਰਹੀ, ਜਮਾ ਵੀ ਨਹੀਂ ਹੋ ਪਾ ਰਹੀ, ਰੋਜ਼ ਕੁਛ ਨਾ ਕੁਛ ਖਾਣਾ ਖਾਣਾ।
ਹੂੰ, ਤਾਂ ਹੀ ਤਾਂ ਮੈਂ ਕਹਿ ਰਿਹਾ ਵੀ ਜੇ ਬੜਾ ਲਿਆਵਾਂਗੇ ਤਾਂ
ਹੋਰ ਇੱਕ ਤਾਂ ਸਾਗ ਸਾਗ ਬਣ ਰਿਹਾ ਅੱਜ, ਸਾਗ ਖਾਣ ਨੂੰ ਫਿਰ ਸਾਗ ਖਾਏ ਬਿਨਾਂ ਵੀ ਨਹੀਂ ਰਿਹਾ ਜਾਂਦਾ।
ਹੂੰ, ਉਹ ਤੇ ਰੱਜ ਲਾਂਗੇ।
ਡਾਈਟਿੰਗ ਹੀ ਨਹੀਂ ਹੋਣ ਦਿੰਦੇ।
ਦੇ ਇਹ ਦੇ ਦੇ ਇਹ ਦੇ ਦੇ ਆਪ ਦਹੀਂ ਦੇ ਕੇ ਭੱਜ ਗਈ ਇੰਨੀ ਉਹ ਦਹੀਂ ਖਾਂਦਾ।
ਕੇ ਦੇਣਾ ਤਾਂ
ਦਹੀਂ ਦੱਸ।
ਖਾ ਲੈਂਦਾ ਉਹ।
ਰੋਟੀ ਦਹੀਂ, ਰੋਟੀ ਮੰਗਦਾ ਹੁਣ।
ਭੋਰਾ ਨੀ। ਫੇਰ ਮੈਨੂੰ ਗੁੱਸਾ ਤਾਂ ਆਇਆ ਵੀ ਇਹਨੂੰ ਦੁੱਧ ਦਾ ਦੇ ਦੇ ਪਾ ਕੇ, ਫੇਰ ਉੱਠੀ, ਫੇਰ ਦੁੱਧ ਲਿਆਈ ਵਿਚਾਰੇ, ਜਦੇ ਸੌਂ ਗਿਆ ਕੰਨ ਤੇ ਪਿੱਛੇ।
ਹੋਰ ਉਹ ਤਾਂ ਮੇਰੇ ਆਂਦੇ ਨੂੰ ਸੁੱਤਾ ਪਿਆ, ਮੈਂ ਕਿਹਾ ਸੱਚ ਰਹੀ ਸੌਂ ਗਿਆ।
ਮੁੰਡਾ ਭੁੱਖਾ ਰੋਵੇ, ਭੁੱਖਾ ਰੋਵੇ ਵੀ ਤੂੰ ਦੁੱਧ ਦਹੀਂ ਦੇਗੀ ਪਾ ਕੇ, ਵੀ ਦਹੀਂ ਖਾਂਦਾ ਉਹ?
ਆ ਸਾਜਰੇ ਸੋ ਗਿਆ ਪੁੱਤ,
ਹੋਰ
ਸਾਜਰੇ ਉੱਠਿਆ ਹੋਇਆ ਤਾਂ।
ਵੀ ਤੂੰ ਦੁੱਧ ਦੇ ਦੇ ਪਾ ਕੇ।
ਦਹੀਂ ਵੀ ਉਹ ਦੁੱਧ ਦੀ ਓ ਬਣਦੀ ਆ, ਦੁੱਧ ਵੀ ਉਸੇ ਦਾ ਬਣਦਾ।
ਹਾਂ ਲਓ ਜੀ
ਨਹੀਂ, ਉਹ ਭੁੱਖਾ ਸੀ, ਉਹ ਤਾਂ ਹੀ ਕਰਦਾ ਦੇ ਦੇ ਦੇ
ਹੋਰ।
ਅਸੀਂ ਸਮਾਰੇ ਸਾਗ, ਅੱਜ ਸਾਗ ਬਣਾਵਾਂਗੇ।
ਦੇ।
ਤੇ ਹਾਂ
ਫੇਰ ਸਾਗ ਕਹਿਣਗੇ, ਫੇਰ ਸਾਗ।
ਸਾਗ ਕਾਏ ਦਿਨ ਹੋ ਕੇ ਕਰੇ ਨੂੰ।
ਮੇਰੀ ਦਰਾਣੀ ਇੱਧਰ ਗਾਹ ਪਾ ਰਹੀ ਹੈ ਕੇਕ ਨੂੰ, ਵੀ ਕੇਕ ਲਿਆ ਦੋ, ਵੀ ਕੇਕ ਲਿਆਓ।
ਹਾਂ, ਮੈਂ ਹੁਣ ਆਈ ਆ ਉੱਪਰ ਵਿਹਲੀ ਹੋ ਕੇ।
ਮੈਂ ਮਨਾ ਕਰ ਰਹੀ ਹਾਂ ਹੈ ਜਿੱਦਣ 10,000
ਇਹ ਬਾਰੀ ਦਾ ਬੱਟਾ ਹੈ, ਬਾਰੀ ਦਾ ਬੱਟਾ ਹੈ। ਜਿੱਦੇ ਇਹਦਾ ਆਊਗਾ ਉਹਦੇ ਤੂੰ ਕੇਕ ਨੂੰ ਗਾ ਪਾਈ।
ਆ ਵੀ ਤਾਂ ਲੈ ਕੇ ਆਊਗੀ
ਜਿੱਦਣ ਮੇਰਾ 10,000 ਹੋਊਗਾ, ਮੈਂ ਲਿਆਉਂਗੀ, ਮੈਂ ਕਹਿ ਰਹੀ ਆ।
ਲੈ ਕੇ ਤਾਂ ਆਈ, ਲੈ ਕੇ ਤਾਂ ਆਈ।
ਆਏ ਹਲੇ ਹੋਇਆ ਹੀ ਨਹੀਂ ਮੇਰਾ 10,000 ਸਬਸਕ੍ਰਾਈਬਰ ਤੇ ਕਹਿ ਰਹੀ, ਮੇਰੇ ਤਾਂ 7 ਹੋਇਆ।
ਜਨਮ ਦਿਨ ਨੂੰ, ਜਨਮ ਦਿਨ ਨੂੰ
ਹਾਂ, ਜਨਮ ਦਿਨ ਥੋੜੀ ਮਨਾ ਰਹੇ ਫਿਰ ਆਪਾਂ, ਜਨਮ ਦਿਨ ਨਹੀਂ ਮਨਾ ਰਹੇ ਹਨਾ, ਯੂ ਵੀ 10K ਮਨਾ ਰਹੇ ਨਾ।
ਨਾ, ਜਨਮ ਦਿਨ ਨੂੰ, ਤੇਰਾ ਜਨਮ ਦਿਨ ਨਾ ਮੰਨ ਕੇ ਚੱਲ ਰਹੇ। ਹਾਂ
ਜਨਮ ਦਿਨ ਆ ਗਿਆ ਪਿੱਛੇ, ਹੋਰ ਕੀ ਹੋ ਗਿਆ? ਉਧਰ ਦਾ ਟਾਈਮ ਆਇਆ।
ਤੁਸੀਂ ਮੇਰਾ 10K ਕਰ ਦੋ, ਫਿਰ ਦੇਖੀ ਮੈਂ ਕੇਕ ਲਿਆਉਂਗੀ।
ਉਹਦੇ ਤੇਰਾ 5K ਤਾਂ ਕਿਉਂ ਨਹੀਂ ਲੈ ਕੇ ਆਈ?
ਤੁਸੀਂ ਉਦਣ ਹਾਲੇ ਤੁਹਾਡੇ ਨਾ ਜਦ ਕਿੰਨੇ ਹੋਏ ਤੇ 9500 ਹੋਇਆ ਤਾਂ ਜਦ ਹੀ ਕਹਿ ਰਹੇ ਤੇ ਛੇਤੀ ਛੇਤੀ ਮੇਰਾ 10 ਕਰ ਦੋ ਫਟਾਫਟ, ਮੈਂ ਕਦੇ ਗੁਲਾਬ ਜਾਮਣਾ ਲਿਆਉਂਗੀ, ਕੇਕ ਕੱਲੇ ਕੱਟੂਗੀ। ਹਨਾ ਯੂਵੀ, ਕਿੰਨੇ ਦਿਨ ਹੋ ਗਏ ਨਾ ਹੁਣ?
ਪੈਸੇ ਵੀ ਤਾਂ ਹੁਣ ਆ ਰਹੇ ਯੂਵੀ ਨੂੰ, ਬਸ ਯੂਵੀ ਨੂੰ ਸਿੱਖੋ।
ਜੁਬੀ ਨਾਲ ਜੀ ਮੋਚਦੀ ਹੈ।
ਯੂ ਵੀ ਤਾਂ ਲਾਈ ਲੱਗ ਹੈ, ਜਿਹਨੂੰ ਮਰਜ਼ੀ ਲਾ ਲਓ।
ਸਵੇਰੇ ਛਿੱਤਰ ਖਾ ਕੇ ਗਿਆ ਚੁੱਲ੍ਹੇ ਪਰ ਤੇ ਆ।
ਇਹਨੂੰ ਤਾਂ ਖਾਣ ਨੂੰ ਚਾਹੀਦਾ ਹੈ ਜਿਹੜਾ ਮਰਜ਼ੀ ਚਾਹੇ।
ਇਹਦਾ ਲਾਈ ਲੱਗ ਹੈ, ਸਾਗ ਖੁੱਲ ਜੂਗਾ।
ਨਾ ਇਹਨੂੰ ਐਵੇਂ ਵੀ ਚੁਆਇਸ ਦਈ ਤੀ ਜੂਬੀ ਨੂੰ, ਐ ਚੁਆਇਸ ਦਿੱਤੀ ਤੀ ਵੀ ਹੋਰ ਕੁਛ ਬਥੇਰਾ, ਵੀ ਉਹੀ 4-500 ਦਾ ਜਿਹੜਾ ਕੇਕ ਆਊਗਾ, ਵੀ ਉਹੀ 4-500 ਦੀ ਹੋਰ ਚੀਜ਼।
400-500 ਦਾ ਕੇਕ ਨਹੀਂ ਆਂਦਾ, ਕੇਕ ਤਾਂ ਮਹਿੰਗਾ ਆਊਗਾ।
ਹਾਂ, ਵੀ 4-500 ਦਾ ਖਾਣ ਪੀਣ ਦਾ ਸਮਾਨ ਲਿਆਵਾਂਗੇ, ਇਹਨੂੰ ਐ ਚੁਆਇਸ
ਹਾਲੇ 8 ਕੇ ਨਲਾ ਦੇ ਮਣੇ,
ਫਿਰ ਉਹ ਸਮਾਨ ਤਾਂ ਜ਼ਿਆਦਾ ਆ ਜਾਂਦਾ,
ਦਿੱਤੀ ਤੀ ਪਰ
ਹਾਲੇ ਹੋਰ ਹੋ ਜਾਣ ਦੇ ਮਾੜਾ ਜਿਹਾ।
300 ਦਾ ਵੀ ਜ਼ਿਆਦਾ ਆ ਜਾਂਦਾ।
ਪਰ ਇਹ ਕਹਿੰਦਾ ਨਾ ਅਸੀਂ ਤਾਂ ਕੇਕ ਹੀ ਕੱਟਣਾ ਹੈ 10K ਵਾਲਾ, ਉੱਪਰ
ਨਲਾ ਕੇ ਫਿਰ ਨਲਾਉਂਦੀ,
ਕੱਖ ਪਾਤੇ ਖਾ
ਲਿਖਿਆ ਹੋਵੇ ਜਿਹਦੇ
ਨਲਾ ਕੇ ਮੜਾ
ਲੈਣ ਦੇ ਕੱਖ ਫਿਰ ਇਹਨੇ, ਕੱਖ ਖਾ ਲੈਣ ਦੇ ਇਹਨੇ ਫਿਰ।
YouTube ਛਪਿਆ ਹੋਵੇ ਉੱਪਰ, ਹੋਰ ਕਿੰਨਾ ਸੋਹਣਾ ਲੱਗਦਾ ਉਹ।
ਉਹ ਸਮੂਦੀ ਪਹਿਲਾਂ ਟੂਟੀ ਸਮੂਦੀ ਪਾ ਦਿਆ ਕਰੋ, ਚੀਚੜੀਆਂ ਨਾ ਲੱਗਣ ਦੁਬਾਰੇ ਦੁੱਧ ਟੁੱਟ
ਲੋ ਜੀ, ਕੇਕ ਲੈ ਕੇ ਆਵਾਂਗੇ ਠਹਿਰ ਕੇ, ਕਿਉਂਕਿ ਯੂਵੀ ਦੀ ਟਿਊਸ਼ਨ ਵਾਲੀ ਮੈਡਮ ਆਊਗੀ ਹਜੇ, ਫਿਰ ਮੈਡਮ ਆਏ ਫਿਰ ਮਿਲੇ ਬਿਨਾਂ ਨਹੀਂ ਨਾ ਜਾ ਸਕਦੇ ਹੈਗੇ, ਉਹਨਾਂ ਨੇ ਆਉਣਾ ਹੈ, ਇਸ ਕਰਕੇ ਉਹਨਾਂ ਨੂੰ ਮਿਲ ਲਈਏ।
ਹਾਂ ਹਾਂ।
ਖੜ ਜਾ, ਮੈਂ ਪਾ ਦਿੰਦੇ ਆ।
ਕਦ ਖਾਣਗੇ, ਕਦ ਕੁ?
ਹੈ ਫੋਨ ਆਇਆ ਤਾਂ ਕਹਿੰਦੇ ਘੰਟੇ ਕੁ ਤੱਕ ਆ ਰਹੀ ਬਸ।
ਚੱਲ ਐਨੇ ਮੈਂ ਨਹਾ ਨੂੰ ਲੈਂਦੀ ਆ।
ਮੈਂ ਵੀ ਨਹਾਣਾ, ਗੀਜ਼ਰ ਲਾ ਕੇ ਆਣੀ।
ਗੀਜ਼ਰ ਲਾ ਦੀ, ਮੈਂ ਸਿਰ ਨੂੰ।
ਹਾਂ।
ਫੋਨ ਦੇ ਕੇ ਪਹਿਲਾਂ ਖੜਾਤਾ, ਕਹਿੰਦੇ ਐਂਟਰੀ।
ਯੂਵੀ, ਯੂਵੀ,
ਉਹ ਦੇ ਕੱਦਾ ਵਿੱਚ ਬੈਠਾ ਉਹਦਾ
ਅਬੂ ਉਹ ਵੀ
ਇੱਧਰ ਆ
ਅਬੂ ਨੂੰ ਅੰਦਰ ਨਾ ਅੰਦਰ
ਵਿੱਚ ਬਿਠਾਤਾ
ਨਾ ਬਿਠਾਇਆ ਨੀ ਮੈਂ ਤੁਸੀਂ ਲਿਆਉਂਗੇ ਕੀ?
ਬਿਠਾਤਾ ਉਹ ਮੈਂ।
ਹੈ।
ਤੁਸੀਂ ਫੀਡ ਕਰ
ਲੋ ਜੀ, ਮੈਂ ਚੱਲੀ ਆ ਹੁਣ ਕੇਕ ਲੈਣ। ਇਹਨਾਂ ਨੇ ਦੋਹਾਂ ਨੇ ਦਿਮਾਗ ਖਾਇਆ ਪਿਆ ਤਾ, ਦੋਹੇ ਇੱਕ ਦੂਏ ਨੂੰ ਕੈਮਰੇ 'ਚ ਦੇਖ ਲਓ। ਇਹਨਾਂ ਨੇ ਸਿਰ ਖਾਇਆ ਪਿਆ ਤਾ, ਬੀਬੀ ਉਹਨਾਂ ਨੇ ਸਾਫ਼ ਮਨਾ ਕੀਤਾ ਤੀ ਵੀ ਲੈ ਕੇ ਨਹੀਂ ਆਣੇ, ਜਿੱਦਣ ਦੋਹਾਂ ਦਾ ਕੁਝ ਇਕੱਠਾ ਹੋਊਗਾ ਇਕੱਠੀਆਂ ਹੀ ਬਣਾ ਲਿਓ, ਇੱਕ ਲਿਆ ਕੇ ਇੱਕ ਕੱਟ ਲਿਓ।
ਅਸੀਂ ਦੋਨਾਂ ਕੈਮਰੇ ਫੜ ਰੱਖੇ ਨੇ। ਹੈ ਬੀਬੀ,
ਹਾਂ ਬੀਬੀ, ਆਈਡੀਆ ਵਧੀਆ ਹੁੰਦਾ, ਦੋਹੇ ਵੀ ਆਪਣਾ ਇਕੱਠਾ ਲਿਆਇਓ, ਵੀ ਉਹ 'ਚ ਬਚਤ ਵੀ ਹੁੰਦੀ ਆ।
ਲਾਹੌਰ।
ਵੀ ਫਿਰ ਉੱਪਰ ਤੇ ਫਿਰ ਕਹੀ ਜਾਂਦੀ ਉਹ ਡਾਈਟਿੰਗ ਹੈ, ਡਾਈਟਿੰਗ ਹੈ, ਡਾਈਟਿੰਗ ਹੈ, ਵੀ ਡਾਈਟਿੰਗ ਖਤਮ ਤਾਂ ਹੋਣ ਦਿੰਦੀ ਆ ਵੀ ਕਰਦੀਆਂ ਤਾਂ ਹੈ ਨਹੀਂ।
ਉਹਦੇ ਐਕਸਪ੍ਰੈਸ਼ਨ।
ਵੀ ਫਿਰ ਕਹੀ ਜਾਂਦੇ, ਮੈਂ ਤਾਂ ਮਨਾ ਕੀਤਾ ਤੇ ਇਹ ਦੋਹੇ ਨਹੀਂ ਹਟੇ, ਇਹ ਇਹਨੂੰ ਸਿੰਖਾ ਲਾਈ ਗਿਆ, ਇਹ ਇਹਨੂੰ ਸਿੰਖਾ ਲਾਈ ਗਿਆ, ਨਾ ਇਹ ਇਹਨੂੰ ਲਾਈ ਗਈ, ਇਹ ਇਹਨੂੰ ਲਾਈ ਗਿਆ, ਫਿਰ ਅੱਗ ਬਲ ਗਈ ਪੂਰੀ ਤਰ੍ਹਾਂ।
ਫਿਰ ਅੱਗ ਬਲ ਗਈ। ਹਾਂ, ਹੁਣ ਚੱਲੇ ਇਹ ਕੇਕ ਲੈਣਾ।
ਫਿਰ ਮੇਰੇ ਹੱਥ ਪੈਰ ਵੀ ਫਟ ਗਏ ਤੇ ਅੱਗ ਲੱਗਣੀ ਲੱਗੀ ਜਦ ਪੂਰੀ ਤਰ੍ਹਾਂ। ਬਸ ਕੇਕ ਤੇ ਬਿਨਾਂ।
ਛੇਤੀ ਮੁੜ ਕੇ ਆਇਓ।
ਇਹਨੂੰ ਕਿਹਨੇ ਕਿਹਾ ਤਾ ਆ ਬਿਠਾ, ਆ ਦੇਖ, ਇਹਨੂੰ ਕਿਹਨੇ ਕਿਹਾ ਤਾ ਬੈਠਣ ਨੂੰ?
ਕੇ ਆਪੇ ਬਹਿ ਗਿਆ ਆ ਕੇ, ਮੈਂ ਕੀ ਕਰਾਂ ਹੁਣ?
ਛੋਟੇ ਨੂੰ, ਛੋਟਾ ਜ਼ਿਆਦਾ ਲੱਗ ਗਿਆ ਚਾਮਣ, ਆ ਦੇ ਕਿਵੇਂ ਚਾਮਰ ਰਿਹਾ, ਦੋ ਮਾਰ ਇਹਦੇ ਕੰਨ ਤੇ।
ਜਦ ਉਹ ਤੂੰ ਇੱਕ ਤਾਂ ਹੱਥ ਪੈਰ ਨਹੀਂ ਇਹਦੇ ਖੜਦੇ ਹੈਗੇ।
ਲੋ ਜੀ, ਕੇਕ ਅਸੀਂ
ਸਾਈਕਲ ਕਿੱਥੇ ਲੈ ਕੇ ਜਾ ਰਹੇ?
ਜ਼ਿਆਦੇ ਨਹੀਂ ਚਾਮਣਾ, ਤੈਨੂੰ ਕਹਿਤਾ ਮੈਂ।
ਉਧਰ ਗੋਡਾ ਫੁੱਟ ਗਿਆ ਤਾਂ ਨਾਲੇ ਜਾਂਦੀ ਬਾਂਹ ਟੁੱਟ ਗਈ।
ਮੂੰਹ ਤੇ ਲਾ ਲੈ।
ਨਾਮ ਤੇ ਚੱਲ।
ਆ ਗਏ।
ਲਿਆਏ ਕੇਕ, ਲੰਗਰ ਵੀ ਖਾ ਕੇ ਆਏ, ਲੰਗਰ ਲੱਗ ਰਿਹਾ ਤਾਂ ਕੜੀ ਚੌਲ,
ਕਾਹਦਾ ਕਾਹਦਾ ਲੰਗਰ ਸੀ?
ਕੜੀ ਚੌਲ ਲੱਡੂ ਦੇ ਚਾਹ ਨਾਲ,
ਲੱਡੂ।
ਕੜੀ ਚੌਲ।
ਚਾਹ ਨਾਲ।
ਉਹ ਛੋਟੂ ਵੀ ਆ ਗਿਆ।
ਜੂ ਵੀ ਖਾਇਆ ਹੁਣ।
ਹਾਂ, ਯੂਵੀ ਪਹਿਲਾਂ ਕੜੀ ਚੌਲ ਖਾ ਰਿਹਾ ਤਾਂ, ਫਿਰ ਲੱਡੂ ਲੈਣ ਚਲੇ ਗਿਆ।
ਓਏ ਤੂੰ ਭੱਜ ਲੈ, ਭੱਜ ਲੈ, ਫੜ ਲੋ ਪਰੇ।
ਫਿਰ ਉਹ ਲੱਡੂ ਵਾਲਾ ਉਹ ਕਹਿੰਦਾ ਅੰਕਲ ਇਹਨੂੰ ਲੱਡੂ, ਕਹਿੰਦਾ ਕੋਈ ਨਾ ਕੋਈ ਨਾ ਪੁੱਤ, ਬਾਅਦ ਚ ਲੱਡੂ ਲੈ ਲਈ, ਤੂੰ ਆਰਾਮ ਨਾਲ ਪਹਿਲਾਂ ਕੜੀ ਚੌਲ ਖਾ ਲੈ, ਇੱਕ ਛੱਡ ਦੋ ਲੈ ਲਈ, ਤਿੰਨ ਲੈ ਲਈ ਚਾਹੇ।
ਅੱਛਾ।
ਕਹਿੰਦਾ ਤੂੰ ਪਹਿਲਾਂ ਕੜੂ ਉਹਨੂੰ ਵੀ ਪਤਾ ਲੱਗ ਗਿਆ ਵੀ ਯੂਵੀ ਲੱਡੂਆਂ ਦਾ ਸ਼ੌਕੀਨ ਆ।
ਫਿਰ ਜਾਂਦੇ ਹੋਏ ਫਿਰ ਉਹ ਲੈ ਕੇ ਆਇਆ ਕਿ ਫਿਰ ਕਹਿੰਦਾ ਨਾ ਮੈਂ ਇੱਕ ਹੀ ਲੈਣਾ, ਮਨਾ ਕਰ ਰਿਹਾ ਤਾਂ ਮੈਂ ਤੂੰ ਦੋ ਲੈ।
ਅੱਛਾ।
ਫਿਰ ਇੱਕ ਫਿਰ ਅੱਧਾ ਅੱਧਾ ਅਬੂ ਦੀ ਮੰਮੀ ਮੰਗ ਰਹੀ ਤੀ, ਅੱਧਾ ਕਹਿੰਦਾ ਬੀਬੀ ਦਾ ਅੱਧਾ ਦਾਦੀ ਮੰਮਾ ਦਾ।
ਕਹਿੰਦਾ
ਦੇ ਕੇ ਹੀ ਨਹੀਂ ਆਇਆ, ਅੱਧਾ ਬੀਬੀ ਨੂੰ ਦੇ ਆਇਆ, ਕਹਿੰਦਾ ਅੱਧਾ ਮੈਂ ਦਾਦੀ ਅੰਮਾ ਨੂੰ ਦਊਂਗਾ, ਇੱਕ ਖਾਇਆ ਆ।
ਭੋਗ ਹੁੰਦਾ ਤਾਂ ਪੁੱਤ ਸਾਰਿਆਂ ਨੂੰ।
ਮੈਂ ਕਿਹਾ ਜਿੰਨਾ ਮਰਜ਼ੀ ਫਿਰੀ ਜਾਵੇ ਪਿੱਛੇ, ਲੱਡੂ ਨਹੀਂ ਪੀਂਦੇ ਦੇ ਕੇ ਗਿਆ।
ਆ ਭੋਗ ਦਿਆ ਕਰ ਦਿੰਦੀ ਪੁੱਤ।
ਫਿਰ ਮੈਂ ਕੀ ਕਰਦਾ, ਦੋ ਤਾਂ ਸੀਗੇ ਮੇਰਾ ਇੰਨਾ, ਕਿਹਨੂੰ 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 ਦਿੰਦਾ।
ਉਹ ਤਾਂ ਥੋੜਾ ਜਿਹਾ ਮੈਨੂੰ ਦੇ ਦਿੰਦਾ, ਥੋੜਾ ਜਿਹਾ ਉਹਨੂੰ ਦੇ ਦਿੰਦਾ ਲੈ ਵੀ। ਭੋਗ ਹੁੰਦਾ ਇਹ।
ਉਹ ਵੜ ਗਿਆ ਅੰਦਰ। ਚੱਲ ਹੁਣ ਕੇਕ ਖਾ ਲੈਣਾ, ਹੁਣੇ ਕੱਟ ਦੇਣਾ ਬਸ, ਕੱਟ ਕੇ ਮਾਰਨਾ।
ਆਊ ਇੱਥੇ।
ਆ ਦੇ ਆਊ ਬਾਹਰ ਉਹ ਕਰ ਰਿਹਾ, ਮੇਰੀ ਦਰਾਣੀ ਤਿਆਰ ਹੋ ਰਹੀ ਆ।
ਤਿਆਰ ਨਹੀਂ ਹੋ ਰਹੀ, ਸਿਰ ਨਾਈ ਤੀ ਕੁਲਜਾ ਕੱਢ ਰਹੀ।
ਮੈਂ ਕਿਹਾ ਕੱਟ ਕੇ ਪਰਾਂ ਮਾਰੋ ਬਸ। ਕਹਿੰਦੀ ਰੈਡੀ ਹੋ ਜਾਈਏ, ਰੈਡੀ ਹੋਣ ਨੂੰ ਵਿਆਹ ਜਾਣਾ ਏ।
ਕੇਕ ਕਿੱਡਾ ਕੇਕ ਲੈ ਆਓ
ਕੇਕ ਤਾਂ ਵੱਡਾ ਹੈ, ਕੇਕ ਤਾਂ ਵੱਡਾ।
ਵੱਡਾ।
2 ਪੌਂਡ ਦਾ ਏ।
ਹੋਰ ਕੀ ਲੈ ਕੇ ਆਇਓ?
ਕੁਛ ਵੀ ਨਹੀਂ, ਹੋਰ ਕਾਹਤੇ ਲੈ ਕੇ ਆਵਾਂ ਹੁਣ? ਇੰਨਾ ਮੈਂ ਕਿਹਾ ਕੇਕ ਆ ਗਿਆ।
ਹੋਰ ਤਾਂ ਨਹੀਂ, ਬਸ ਆਪਾਂ ਹੀ ਆ।
ਹਾਂ, ਹਰਪ੍ਰੀਤ ਦੀ ਮੰਮੀ ਨੂੰ ਬੁਲਾ ਲੈਂਦੇ ਆ। ਰਾਵੀ ਨਹੀਂ ਆਂਦੀ, ਰਾਵੀ ਤਾਂ ਬੁਖਾਰ ਚੜ ਰਿਹਾ।
ਹੈ ਉਦਣ ਵੀ ਵਿਚਾਰੀ ਦੀ ਪਾਰਟੀ ਰਹਿ ਗਈ।
ਹੋਰ ਉਦੋਂ ਵੀ ਪਾਰਟੀ ਰਹਿ ਗਈ।
ਚੱਲ ਕੋਈ ਨਾ, ਕਹਿ ਤੂੰ ਰੈਸਟ ਕਰ।
ਮੈਂ ਕਹਿਤਾ ਵੀ ਤੂੰ ਰੈਸਟ ਕਰ। ਉਹ ਦੇਖੀ ਕੀ ਕਰ ਰਿਹਾ, ਉਹ ਦੇਖ।
ਅੱਜ ਤਾਂ ਬਹੁਤ ਉੱਥੇ ਰਸ਼ ਹੋਊਗਾ ਸੰਗਤ ਦਾ, ਕਿਉਂਕਿ ਅੱਜ ਪੰਚਮੀ ਵੀ ਆ ਤੇ ਗੁਰੂ ਉਹ ਵੀ ਆ,
ਆ ਦੇਖਾ ਰੋ ਰਿਹਾ। ਉਹ ਵੀਰਾ ਗਿਰਨ ਲੱਗਿਆ, ਉਹਨੂੰ ਫੜ ਲੈ, ਫੜ ਲੈ, ਭੱਜ ਕੇ ਜਾ ਕੇ ਫੜ ਲੈ।
ਹਨਾ।
ਹੈ ਤਾੜੀਆਂ ਵਜਾ ਦੇ, ਤਾੜੀਆਂ ਵੂ, ਤਾੜੀ ਵਜਾ ਦੇ, ਤਾੜੀ ਵਜਾ ਦੇ, ਤਾੜੀ ਵਜਾ ਦੇ।
ਕਰਦੇ ਕਲੈਪਿੰਗ ਕਰਦੇ, ਤਾੜੀ ਵਜਾ ਦੇ ਐ। ਅਬੂ ਹੈਪੀ ਟੂ you ਕਰੀ, happy to you.
Happy to you.
ਇਹ ਤੋੜ ਕੇ ਛੱਡੂਗਾ ਜੀ।
ਇੱਕਦਮ ਧਿਆਨ ਨਾਲ। ਚਲੋ ਮੈਂ ਅਨਬਾਕਸਿੰਗ ਕਰੂੰ।
ਲਓ ਜੀ, ਕੇਕ ਆਪਣਾ ਆ ਗਿਆ। ਆ ਜਾਓ ਮੰਮੀ ਹੁਣ।
ਕੇਕ ਦੀ।
ਚੱਕ ਆਉ ਤਾਂ ਉਂਗਲੀ ਲਾ ਦੇ। ਹੌਲੀ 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 ਕੱਢੇ, ਹੌਲੀ ਹੌਲੀ।
ਹੌਲੀ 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 ਹੌਲੀ, ਚਲੋ ਤਾਰੋ ਛੇਤੀ।
ਟੇਸਟੀ।
ਇਹ ਆ।
ਕੱਟ ਦੂੰਗੀ ਆ ਮੈਂ।
ਆ ਲੋ, 10,000 ਸਬਸਕ੍ਰਾਈਬਰ ਲਿਖਵਾਇਆ ਹੋਇਆ, ਲਿਖਵਾ ਕੇ ਲੈ ਕੇ ਆਈ ਹੈ YouTube ਦਾ। ਉਹਨਾਂ ਨੇ ਬਸ ਲੋਗੋ ਨਹੀਂ ਛਾਪਿਆ, ਕਿਉਂਕਿ ਉਹਨਾਂ ਨੂੰ ਪਤਾ ਨਹੀਂ ਵੀ ਕਾਹਦਾ ਕੇਕ ਹੈ, ਕਿਸ ਚੀਜ਼ ਦਾ ਕੇਕ ਹੈ।
ਜੂ ਵੀ ਦੇਖ।
ਆ ਦੇ ਆਪਾਂ ਕੱਟੀ ਆ ਦੇ, ਆ ਦੇ, ਆ ਦੇ, ਆ ਦੇ, ਆ ਦੇਖੋ।
ਸਾਰੇ ਫੜ ਲਓ, ਆਪਾਂ ਚਾਰੇ ਫੜ ਲੈਂਦੇ ਆ।
ਆਜੋ। ਉਹ ਫੜ ਆ ਨਹੀਂ ਫੜਦੇ, ਚਲੋ ਚਲੋ।
ਫੜਦਾ ਨਹੀਂ, ਚੱਲ ਤੁਸੀਂ ਫੜ ਲਓ।
ਚੱਲ ਕੱਟੋ।
ਚਲੋ ਤੁਸੀਂ ਤਾੜੀਆਂ ਮਾਰੋ ਸਾਰੇ।
ਆ ਕੀ ਕਰਤਾ?
Happy birthday to you, happy 10K subscriber.
Happy 10K subscriber. ਚਲੋ ਫੜ ਜੋ।
ਤਾੜੀਆਂ ਵਜਾ ਦੇ ਅਬੂ, ਅਬੂ ਤਾੜੀ ਵਜਾ ਦੇ, ਅਬੂ ਤਾੜੀ ਵਜਾ।
ਅਬੂ ਤਾੜੀ ਮਾਰ ਦੇ ਪੁੱਤ, ਐ ਤਾੜੀ ਮਾਰ ਦੇ।
Birthday.
Thank you 1 ਮੇਰੇ
ਚਲ
ਬੀਬੀ ਚਮਚਾ ਫੜਾਇਓ।
ਚੈਨਲ ਕੇ ਲਈ 10,000 ਆ ਪਏ ਆ।
ਆ ਪਏ ਨੇ ਚਮਚੇ।
ਚਲੋ ਭਾਈ, ਸਾਰੇ ਕੋਲ ਕੋਲ ਆ ਕੇ ਖਿਲਾਓ।
ਮੰਨੂ ਪਹਿਲਾਂ ਮੈਨੂੰ ਖਿਲਾਓ
ਹਾਂ, ਪਹਿਲਾਂ ਤੁਹਾਨੂੰ ਖਵਾਵਾਂਗੇ।
ਪਹਿਲ ਫਿਰ ਸੈਕਿੰਡ ਨੰਬਰ ਤੇ ਮੈਂ ਆ।
ਕਿਉਂਕਿ ਮੈਂ
ਆ ਚੈਨਲ ਆ
ਤੁਸੀਂ ਓਨਰ ਹੋ ਨਾ। ਲੈ ਇਹਨੂੰ ਕਰਿਓ ਦੂਜੇ ਨੂੰ ਹੁਣ ਤੀਜੇ।
ਚੈਨਲ ਕਾ ਉਹ ਚੈਨਲ
ਲੈ ਬੈਠੋ ਵੀ, ਖੜਾ ਹੋ
ਐ ਹੱਥ ਨਾ ਮਾਰੇ ਉੱਪਰ।
का डायरेक्टर हूँ मैं।
ਕਿਉਂਕਿ ਇਹ ਵੀ ਹਿੱਸਾ ਹੈ ਨਾ, ਇਹ ਜ਼ਿਆਦਾ ਫਨ ਫੈਲਾਉਂਦਾ।
ਚੱਲ ਲੈ ਮੈਨੂੰ ਵੀ ਖਵਾ ਦੋ ਹੁਣ।
ਚਲੋ
चैनल का डायरेक्टर हूँ मैं। ਚਲੋ
ਐਵੇਂ।
ਸਾਨੂੰ
ਚਲ ਦਾਦੀ ਮਾਂ ਨੂੰ ਵੀ ਖਿਲਾ ਦਿੰਦੇ ਆ ਭਾਈ।
ਹਾਂ,
ਮੈਂ ਖੜਾਉਣੀ ਆ, ਇੱਧਰ ਹਟ।
ਇਹਨੂੰ ਆ
ਥੋੜਾ ਥੋੜਾ।
ਇੰਨਾ ਨਹੀਂ।
ਚੱਕ ਚੱਕ ਗਏ ਰੱਖ ਰਹੀ ਹੈ।
10K ਇਹਦਾ ਤੇ ਮੱਥੇ ਤੇ 10K ਬਣਾ ਦੋ।
ਆ ਕੋਈ ਮੇਰੇ ਵੀ ਆ ਜਾਓ।
ਸਾਰਿਆਂ ਨੂੰ 10,000 ਸਬਸਕ੍ਰਾਈਬਰ ਦੀਆਂ ਬਹੁਤ ਬਹੁਤ ਮੁਬਾਰਕਾਂ।
ਲਓ ਫੜੋ ਸਾਰੇ।
ਬਸ।
ਚਲੋ ਬਸ।
ਚਲੋ ਲੈ ਬੀਬੀ,
ਪਾਪਾ ਨੂੰ ਵੀ ਖਿਲਾ ਦਿਓ ਬੀਬੀ, ਦਾਦੂ ਨੂੰ
ਮੈਂ ਨਹੀਂ ਖਾਣਾ।
ਆ ਬੀਬੀ ਨੂੰ ਆ ਫਰੂਟ
ਲੈ, ਦਾਦੂ ਨੂੰ
ਦਾਦੂ ਨੂੰ ਖਵਾ ਦੇ ਯੂਵੀ, ਦਾਦੂ ਨੂੰ ਖਵਾ ਦੇ, ਜਾ ਦਾਦੂ ਨੂੰ ਖਵਾ ਦੇ।
ਦੇ ਦੋ, ਦਾਦੂ ਨੂੰ ਖਵਾ ਦੇ। ਲੈ ਆ ਫਰੂਟ ਦੇ ਦੇ ਬੀਬੀ ਨੂੰ।
ਲੈ ਦਾਦੂ।
ਲੈ ਬੀਬੀ, ਪਾਈਨਐਪਲ ਆ
ਹਾਂ ਬੀਬੀ, ਪਾਈਨਐਪਲ ਖਾ ਲਾ।
ਆ ਆ
ਅੱਧਾ ਖਾਈ ਓਏ, ਅੱਧਾ ਮੈਂ ਲਊਂਗੀ।
ਨੱਕ ਵੀ ਸਾਰਾ ਹੀ ਫਿਰਦਾ ਇਹਦਾ ਤਾਂ।
ਆ ਲੋ, ਕਿਉਂਕਿ ਸਾਰੇ ਹਿੱਸੇਦਾਰ ਹੈ YouTube ਦੇ।
ਆ ਮੈਂ ਲਾਇਆ ਦੇ।
ਉਹ
ਆ
ਸਾਰੇ ਅਸੀਂ ਸਾਂਝੇ ਆ।
ਇਹ ਆ ਆ ਸਾਰੇ, ਇਹ ਸਾਰੇ ਸਬਸਕ੍ਰਾਈਬਰ ਲਈ
ਚੱਲ
ਉਹ ਚਾਕਲੇਟ ਵਾਲਾ ਤਾਂ
ਆ, ਸਾਰਿਆਂ ਸਬਸਕ੍ਰਾਈਬਰ ਲਈ,
ਬਹੁਤ ਬਹੁਤ ਧੰਨਵਾਦ ਤੁਹਾਡਾ
ਸਾਰਿਆਂ ਦਾ।
ਸਾਰਿਆਂ ਦਾ ਸਾਨੂੰ ਇੰਨਾ
ਆ
ਤਾੜੀਆਂ ਵਜਾ,
ਪਿਆਰ ਕਰਨ ਦੇ ਲਈ।
ਖਾ ਕੇ ਦੇਖਾਂ।
ਆ ਨਾ ਕੱਢ।
ਤਾੜੀਆਂ ਵਜਾ।
ਅਬੂ ਤਾੜੀਆਂ ਵਜਾ ਦੇ।
ਚੈਰੀ ਆਹ ਆ ਆ ਦੇਖੋ ਆ ਚੈਰੀ।
ਅਬੂ ਤੂੰ ਵੀ ਵਜਾ ਦੇ ਪੁੱਤ।
ਆਹੋ ਲੈ ਲੈ।
ਐਦਾਂ ਹੀ ਸਾਡੀ YouTube ਨੂੰ ਪਿਆਰ ਕਰਦੇ ਰਹੋ।
ਹਾਂ
ਜਲਦ ਤੋਂ ਜਲਦ ਅਸੀਂ ਇੱਕ ਹੋਰ ਕੇਕ ਕੱਟੀਏ ਹਨਾ।
ਅਬੂ ਗਿੱਧਾ ਪਾ, ਗਿੱਧਾ ਪਾ।
ਤੇਰਾ ਫੇਰ ਆਈ ਕੁਛ
ਹਾਂ,
ਆ ਦੇਖ, ਆ ਦੇਖ ਅਬੂ, ਗਿੱਧਾ ਪਾ।
ਹੁੰਦਾ ਰਹੇ, ਫੇਰ ਕੋਈ ਵਿੰਗਾ ਟੇਢਾ ਦੇ।
ਇੱਥੇ ਖੜ ਕੇ, ਇੱਥੇ ਖੜ ਕੇ ਗਿੱਧਾ ਪਾ। ਇੱਥੇ ਖੜ ਕੇ ਐ ਕਰ ਕਰ।
ਤੇ ਵੱਧ ਤੋਂ ਵੱਧ ਹੀ ਸਾਨੂੰ ਪਿਆਰ ਕਰਦੇ ਰਹੋ।
ਹਾਂ,
ਹਾਂਜੀ,
ਮੈਨੂੰ ਉਹ 10K ਵਾਲਾ ਵੀ ਪਾ ਦਿਓ ਮੇਰੇ।
ਹੁਣ ਜ਼ਰੂਰੀ ਥੋੜੀ ਦਿਖ ਰਿਹਾ ਉਰੇ 10K ਕਿਹੜਾ ਹੈ।
ਕੇਕ ਟੇਸਟੀ ਆ
ਆ ਸਭ ਤੋਂ ਪਹਿਲਾਂ ਯੂਵੀ ਦਾ ਕੇਕ ਆ, ਕਿਉਂਕਿ ਇਹਦੀ ਨਿਗਾਹ ਕੇਕ ਹੀ ਨਹੀਂ ਹੈ।
ਹਨਾ? ਕੇਕ ਟੇਸਟੀ ਆ ਮਹਾ।
ਆ ਮੈਨੂੰ ਆ ਵੀ ਪਾਓ,
ਪਾਈਨਐਪਲ ਵਾਲਾ ਕੇਕ ਹੈ, ਲੈ ਫੜ,
ਹਾਂ, ਸਵਾਦ ਲੱਗਿਆ ਮੈਨੂੰ।
ਪਾਈਨਐਪਲ ਵੀ ਪਾ ਦਿਓ।
ਪਾਈਨਐਪਲ ਨੂੰ ਸਾਰੇ ਹੀ ਪਾ ਦੇ।
ਪਾਈਨਐਪਲ ਪਾ ਦੋ।
ਲੈ ਚੱਕ।
ਤਿੰਨੇ ਪੀਸ ਤੇ
ਹੈ ਹੀ ਨਹੀਂ।
ਚੱਲ
ਇੱਕ ਬੀਬੀ ਨੂੰ ਦੇਤਾ।
ਆ ਦੋਨੇ ਵੀ ਪਾ ਦਿਓ।
ਬਸ ਇੱਕ ਬਹੁਤ ਆ।
ਆ ਦੋਨੇ ਵੀ ਪਾ ਦਿਓ, ਕੋਈ ਨਾ ਕਿਹੜਾ ਕਿਸੇ ਨੂੰ।
ਪਾ ਦੋ। ਚੱਲ ਇਹਨੂੰ। ਆ ਦੇਖੀ ਇਹਨੂੰ ਇੱਧਰ,
ਤਾਂ ਤਿੰਨ ਤਾਂ ਖਾ ਲਏ।
ਚੱਲ ਬਸ,
ਆਹੋ
ਇਹਨੂੰ ਆ ਕਿਵੇਂ ਦੇਖ ਰਿਹਾ ਅਬੂ?
ਚੱਲ ਤਿੰਨ
ਆ ਬਸ।
ਚੱਲ ਬਸ ਹੁਣ
ਖਾ ਲਏ ਤੈਂ ਤਾਂ।
ਅਬੂ ਦੇ ਮੂੰਹ ਦੇਖ।
ਆ ਮੱਖੀ ਚੱਲ।
ਫੁੱਲਾਂ ਤਿਆਰੀ ਆ। ਕੈਸਾ ਲਗਾ?
ਅੱਛਾ।
ਅੱਛਾ ਲੱਗਾ।
ਆ ਫੁੱਲ ਤਾਂ ਉਤਰੇ ਪਏ ਨੇ ਹਨਾ।
ਨਾ, ਉਹ
ਖਾਣੇ ਨੇ ਅਭੀ।
ਕਰੀਮ ਹੈ।
ਕਰੀਮ ਆਹ ਕਰੀਮ ਦੇ ਬਣਾਏ ਹੋਏ ਹੁੰਦੇ ਨੇ।
ਅੱਛਾ।
ਚੱਲ
ਮੈਂ ਤਾਂ
ਬੀਬੀ ਨੇ ਤਾਂ ਖਾਣਾ ਨਹੀਂ, ਮੰਮੀ ਨੂੰ ਦੇ ਦੋ ਆ।
ਬੀਬੀ ਖਾਂਦੀ ਆ ਨਾ।
ਬੀਬੀ ਕਾਹਦੇ ਨਹੀਂ ਖਾਂਦੇ? ਮੈਨੂੰ ਮੈਂ ਕਦੇ ਖਾਧਾ ਨਹੀਂ।
ਕਰੀਮ ਹੈ। ਬ੍ਰੈਡ ਵੀ ਨਹੀਂ ਖਾਣਾ ਵਿਚਲਾ।
ਮੈਨੂੰ ਪਲੇਟ 'ਚ ਇੱਕ ਫੁੱਲ।
ਆਹ ਕਰੀਮ ਘੱਟ ਵਾਲਾ ਲੈ ਲਓ। ਆਹ ਪਲੇਟਾਂ ਕੱਢ ਲੈ।
ਹਾਂ ਕੱਲਾ
ਹਲੋ।
ਆਹ ਬ੍ਰੈਡ ਹੀ ਆ।
ਬੀਬੀ ਨੂੰ ਬ੍ਰੈਡ ਦੇ ਦੋ।
ਬ੍ਰੈਡ ਦੇ
ਹਾਂ ਆ ਲਓ।
ਚਲ ਬਸ।
ਚੱਲ।
ਖਾ ਲਾ।
ਇਹ ਨਹੀਂ ਖਾਂਦਾ। ਮੈਨੂੰ ਫੁੱਲ ਧਰ ਦੇ ਉੱਪਰ ਇੱਕ ਫੁੱਲ।
ਹੈ।
ਮੈਨੂੰ ਵੀ, ਮੈਨੂੰ ਧਰਿਓ ਪਹਿਲਾਂ, ਪਹਿਲਾਂ ਮੈਨੂੰ।
ਆਹ ਦੇਖ ਲਓ, ਫੁੱਲ ਚਕਾ ਚਕਾ ਕੇ ਖਾ ਰਹੇ ਆ।
ਉਹ ਮੈਨੂੰ ਧਰ ਦੋ ਇੱਕ।
ਖਾ ਲਾ ਅਬੂ।
ਇਹਨੂੰ ਵੀ ਧਰ ਦੇ ਇੱਕ।
ਚੱਕ।
ਤੂੰ ਪੱਤੇ ਖਾ ਲਾ।
ਇਹ ਤਾਂ ਸਾਰਾ ਕੁਝ ਲੈ ਜਾਂਦਾ ਹੈ ਜਿਹੜਾ ਉੱਪਰ ਵਾਲਾ ਹਿੱਸਾ ਹੁੰਦਾ। ਫੁੱਲ, ਫਲੇਰ, ਫਰੂਟ ਸਾਰਾ ਕੁਝ ਕਹਿੰਦਾ ਮੈਨੂੰ ਇਹ ਦੇ ਦਿਓ। ਲਓ ਜੀ, ਹੁਣ ਅਸੀਂ ਕੇਕ ਹੋਰ ਕੁਝ ਨਹੀਂ ਲੈ ਕੇ ਆਏ, ਕੱਲਾ ਕੇਕ ਲੈ ਕੇ ਆਏ ਆ। ਫੁੱਲ ਫੁੱਲ ਤੁਸੀਂ ਦੋਹੇ ਲੈ ਗਏ, ਮੈਨੂੰ ਕਿਆ ਬਚਿਆ? ਕੁਛ ਵੀ ਨਹੀਂ।
ਆ ਲੈ ਫੜ।
ਆ ਸਾਰਾ ਕੇਕ ਤੁਹਾਡਾ। ਆ ਪੱਤੇ ਤੁਹਾਡੇ ਨੇ।
ਆਬੂ ਖਾਂਦਾ ਨਹੀਂ ਹੈਗਾ। ਪੱਤਿਆਂ ਵਿੱਚ ਕਲਰ ਪਾਇਆ ਵਾ, ਪੱਤੇ ਨਹੀਂ ਖਾਣੇ।
ਗੁਲਾਬੀ ਰੰਗ ਦੇ ਨਾ, ਹਰੇ ਬਣਾਤੇ ਨਾ। ਕੇਕ ਟੇਸਟੀ ਆ। ਸਾਰੇ ਜਾਣੇ ਹੁਣ ਅਸੀਂ ਬੈਠ ਕੇ ਉਰੇ ਖਾ ਰਹੇ ਹਾਂ ਕੇਕ।
ਬਹੁਤ। ਯੂਵੀ ਵੀ ਕੇਕ ਖਾ ਰਿਹਾ, ਅੱਗੇ ਯੂਵੀ ਖਾਂਦਾ ਨਹੀਂ ਹੈਗਾ।
ਡੈਡੀ ਨਹੀਂ
ਆਪਣੇ। ਲਓ ਜੀ, ਅਸੀਂ ਕੇਕ ਕੱਟ ਕੇ ਹੁਣ ਚੱਲੇ ਹਾਂ ਅਸੀਂ ਗੁਰਦੁਆਰਾ ਸਾਹਿਬ। ਸਾਨੂੰ ਐ ਵੀ ਚਲ ਕਈ ਦਿਨ ਹੋ ਗਏ ਵੀ ਹੁਣ ਦਿਨ ਚ ਜਾਇਆ ਕਰੂੰਗੇ, ਧੁੱਪ ਸੋਹਣੀ ਹੁੰਦੀ ਆ, ਵੀ ਹੁਣ ਜਾ ਆਨੇ ਆ, ਕਿਉਂਕਿ ਯੂਵੀ ਤਾਂ ਚਲੇ ਗਿਆ ਟਿਊਸ਼ਨ, ਉਹਦੇ ਪੇਪਰ ਚੱਲ ਰਹੇ ਤੇ ਫਿਰ ਅਸੀਂ ਸਾਜਰੇ ਕੱਟ ਲਿਆ ਜਲਦੀ, ਤਾਂ ਕਰਕੇ ਹੁਣ ਮੈਂ ਆਬੂ ਚੱਲਿਆ। ਕੇਕ ਤੋਂ ਬਿਨਾਂ ਇਸ ਵਾਰ ਅਸੀਂ ਕੁਛ ਵੀ ਨਹੀਂ ਲੈ ਕੇ ਆਏ ਨਾ, ਵੀ ਚੱਲ ਹੁਣ ਖਾ ਖਾ ਕੇ ਹਨਾ ਫਿਰ ਡਾਈਟਿੰਗ ਵੀ ਨਹੀਂ ਹੋ ਪਾਉਂਦੀ, ਪਰ ਕੇਕ ਖਾ ਹੈ ਹੋਰ ਐਨਾ ਖਾ ਖਾ ਕੇ ਬੀਬੀ ਰੋਜ਼ੇ ਹਨਾ ਵਧੀਆ ਜਿਹਾ ਨਹੀਂ ਲੱਗਦਾ, ਤਾਂ ਕਰਕੇ
ਕੀ ਫਾਇਦਾ ਹੈ? ਕੀ ਫਾਇਦਾ ਹੈ ਇੰਨਾ? ਹੋਰ। ਫੇਰ ਇਹਨੂੰ ਮੰਗਾਉਂਦੀ ਆ ਫਿਰੀ ਜਾਂਦੀ ਆ।
ਫਿਰ ਬੀਬੀ ਕਹਿੰਦੀ ਇੰਨਾ, ਤਾਂ ਕਰਕੇ ਹੁਣ ਫਿਰ ਅਸੀਂ ਕੁਛ ਵੀ ਨਹੀਂ ਲੈ ਕੇ ਆਏ, ਵੀ ਇਕੱਲਾ ਕੇਕ ਲੈ ਕੇ ਆਉਣਾ ਹੈ ਬਸ।
ਕੇਕ ਥੋੜਾ।
ਕੇਕ ਥੋੜਾ, ਕੇਕ ਵੀ ਬਹੁਤ ਆ।
ਕੌਲੀ ਭਰ ਭਰ ਕੇ ਖਾਈ ਜਾਣੀ।
ਕੌਲੀਆਂ ਭਰ ਭਰ ਕੇ ਖਾਈਆਂ ਨੇ, ਬੀਬੀ ਨੇ ਸੱਚ ਦੱਸਤਾ ਦੇਖੋ, ਥੋੜਾ ਥੋੜਾ ਨਹੀਂ ਖਾਇਆ, ਕੌਲੀਆਂ ਭਰ ਭਰ ਕੇ ਖਾਈਆਂ ਨੇ।
ਕੇਕ ਹੀ ਬੜਾ ਲਿਆਏ ਨਾ, ਫਿਰ ਕੌਲੀਆਂ ਭਰ ਭਰ ਖਾ ਲਈਆਂ।
ਹਾਂ, ਫਿਰ ਐ ਤਾਂ ਵੀ ਚੱਲ ਕੋਈ ਨਾ, ਵੀ ਵੱਡਾ ਤਾਂ ਲੈ ਜਾਂਦੇ ਆ, ਹੁਣ ਛੋਟਾ ਜਿਹਾ ਵੀ ਨਹੀਂ ਸੋਹਣਾ ਲੱਗਦਾ, ਕੀ ਕਰੀਏ।
ਹੋਰ ਕੇ ਨਾ, ਹੋਰ ਉਹੀ ਤਾਂ ਗੱਲ ਹੈ।
ਉਹ ਪਿੱਛੇ ਡੱਬੇ ਭਗਾ ਭਗਾ ਮਾਰ ਰਿਹਾ ਏ ਹੁਣ, ਉਹ ਦੇਖੋ ਡੱਬੇ ਭਗਾ ਭਗਾ ਮਾਰ ਰਿਹਾ ਕੇਕ ਦੇ।
ਚਲੋ
ਮੈਂ ਕਹਿ ਰਹੀ ਹਾਂ ਵੀਡੀਓ 'ਚ, ਮੈਂ ਕਿਹਾ, ਮੈਂ ਪਹਿਲਾਂ ਕਿਹਾ, ਮੈਂ ਕਿਹਾ ਕੱਲਾ ਕੇਕ ਲਿਆਏ ਆ, ਥੋੜਾ ਥੋੜਾ ਖਾ ਲਿਆ ਸਾਰਿਆਂ ਨੇ। ਬੀਬੀ ਕਹਿੰਦੀ ਕੌਲੀਆਂ ਭਰ ਭਰ ਕੇ ਖਾਈਆਂ,
ਥੋੜਾ ਥੋੜਾ ਕਿੱਥੇ ਖਾਇਆ
ਵੀ ਕੇਕ ਲਿਆਏ ਬਹੁਤ ਹੈ, ਵੀ ਹੋਰ ਕਿਆ ਫਾਇਦਾ ਇਹ ਲਿਆਉਣ ਦਾ ਚੀਜ਼ਾਂ।
ਔਰ ਕੇਕ ਹੀ ਫਿਰ ਖਾ ਲਿਆ, ਨਾਲੇ ਫਿਰ ਖਾਈ ਜਾਂਦੇ ਤਲਿਆ ਫੁਲਿਆ ਜਾ।
ਕੇਕ ਹੀ ਖਾ ਲਿਆ। ਰੋਜ਼ ਖਾਈ ਜਾਂਦੇ ਆ, ਬਿਮਾਰ ਹੋਈ ਜਾਂਦੇ ਆ, ਫਿਰ ਕਹਾਣੇ ਬੀਬੀ ਇਨੋਆ ਮੰਗਾਈ ਜਾਂਦੀਆਂ ਨੇ, ਫਿਰ ਕਹਿੰਦੀ ਇਨੋਆ। ਚਲੋ ਜੀ, ਹੁਣ ਅਸੀਂ ਗੁਰਦੁਆਰਾ ਸਾਹਿਬ ਚੱਲੇ ਆ, ਸਾਨੂੰ ਬਹੁਤ ਚਿਰ ਹੋ ਗਿਆ ਗਿਆ ਨੂੰ। ਅੱਜ ਅਸੀਂ ਹੁਣ ਅਸੀਂ ਕਦੇ ਕਦੇ ਜਦ ਵੀ ਜਾਇਆ ਕਰਾਂਗੇ ਦਿਨ ਚ ਜਾਇਆ ਕਰਾਂਗੇ। ਨਾਲੇ ਅੱਜ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਨ ਹੈ, ਦਿਵਸ ਆ, ਜਾ ਆਈਏ ਹੁਣ ਗੁਰਦੁਆਰਾ ਸਾਹਿਬ ਹਨਾ। ਚਲੋ ਲੋ ਜੀ, ਟਾਈਮ ਹੋ ਗਿਆ 4:30 ਦਾ, ਤੇ ਅੱਜ ਤੁਹਾਨੂੰ ਮੈਂ ਜਿੱਦਾਂ ਸਾਗ ਧਰਿਆ ਏ, ਮੈਂ ਸਾਗ ਇੱਕ ਵਾਰ ਨਹੀਂ ਵੀਡੀਓ 'ਚ ਦਿਖਾਇਆ। ਮਾੜਾ ਜਿਹਾ ਢੱਕਣ ਚੱਕਿਓ, ਚਿਮਟੇ ਨਾਲ ਰਿੱਝ ਰਿਹਾ ਸਾਗ।
ਦਿਖਾ ਦਈਏ ਵੀਡੀਓ 'ਚ। ਕੜ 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 ਕਰਦਾ, ਕਿਉਂਕਿ ਮੇਰਾ ਨਾ ਹੁਣ ਸਾਗ ਕੋਲ ਆਉਣ ਨੂੰ ਜੀ ਨਹੀਂ ਕਰਦਾ ਜਿੱਦਣ ਦਾ ਪੈਰ ਤੇ ਪਿਆ ਏ। ਉਹ ਤੋਂ ਬਾਅਦ ਅੱਜ ਹੋਇਆ ਨਾ ਸਾਗ, ਨਾ ਅੱਜ ਤਾਂ ਨਹੀਂ ਹੋਇਆ, ਕਰਿਆ ਤੀ ਹਨਾ।
ਕਰਿਆ ਤੇ
ਆਹ ਦੇਖੋ ਕਿਵੇਂ ਗਲ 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 ਰਿੱਝ ਰਿਹਾ ਸਾਗ। ਬਹੁਤ ਵਧੀਆ ਬਣੂਗਾ, ਅੱਜ ਥੋੜਾ ਬਣਾਇਆ, ਮਲਾਈ ਵਰਗਾ ਬਣੂਗਾ ਸਾਗ।
ਉਹਦੇ ਬੰਦੇ
ਲੱਗਾ ਅੱਜ ਕੇਕ ਕੱਟ ਕੇ? ਹੈ, ਅੱਛਾ ਲੱਗਾ।
अच्छा लगा। अब सीधा कौन से,
ਸਿਰ ਸਿਰ
ਸਬਰ ਗੱਲ ਖਾ ਲੈ।
अब कौन,
ਖਾ ਰੱਖਿਆ ਤਾਂ ਨੇ ਵੀ ਕੇਕ ਕੱਟਣਾ, ਕੇਕ ਕੱਟਣਾ, ਮੈਂ ਤਾਂ ਕੱਟਣਾ ਨਹੀਂ ਤਾਂ ਨਹੀਂ।
अब सीधा कितने से, अब कितने
650 ਰੁਪਏ ਲਵਾਤੇ।
ਆਹੋ, ਢਿੱਡ ਫੇਰ ਨਹੀਂ ਭਰੇ, ਢਿੱਡ ਫੇਰ ਆ ਦੇਖੋ ਰੋਟੀ ਨਾਲ ਭਰਦੇ ਨੇ ਢਿੱਡ।
फिर
ਜਿਹੜੀ ਆਪਣੀ ਰੋਜੀ ਰੋਟੀ ਹੈ ਨਾ, ਉਹਦੇ ਨਾਲ ਢਿੱਡ ਭਰਦਾ।
ਮੈਂ ਕੁਛ ਪੁੱਛ ਰਿਹਾ।
ਹਾਂ,
ਹੁਣ ਸਿੱਧਾ ਕਿੰਨੇ ਸਬਸਕ੍ਰਾਈਬਰ ਤੇ ਕੱਟਣਾ?
ਹੁਣ 1 ਲੱਖ ਸਬਸਕ੍ਰਾਈਬਰਸ ਤੇ,
ਅਰੇ ਭਾਈ,
ਠੀਕ ਆ। ਹੁਣ ਉਹ ਤੇ ਪਹਿਲਾਂ ਕੇਕ ਦਾ ਨਾਮ ਨਹੀਂ ਲੈਣਾ।
ਕੇਕ।
ਚਲੋ ਜੀ, ਹੁਣ ਵੀਡੀਓ ਪਤਾ ਨਹੀਂ ਅੱਜ ਦੀ ਕਹੀ ਜੀ ਬਣੀ ਹੋਊਗੀ, ਕਿੱਡੀ ਕੁ ਬਣੀ ਹੋਊਗੀ। ਥੋੜਾ ਜਿਹਾ ਕੇਕ ਪਿਆ ਏ ਹੁਣ, ਉਹ ਯੂਵੀ ਨੇ ਰੱਖਿਆ ਏ, ਥੋੜਾ ਜਿਹਾ ਤੇ ਚਾਚੂ ਜੋਗਾ ਰੱਖਿਆ ਕਿਉਂਕਿ ਉਹ ਗਿਆ ਹੋਇਆ ਤੀ ਆਪਣੇ ਜ਼ਰੂਰੀ ਕੰਮ ਲਈ, ਤੇ ਥੋੜਾ ਜਿਹਾ ਇਹਦੀ ਚਾਚੀ ਉਹ ਉਹਦੇ ਵਾਸਤੇ ਰੱਖਿਆ ਏ। ਬਾਕੀਆਂ ਨੂੰ ਕੋਈ ਇੰਟਰਸਟ ਨਹੀਂ ਹੈਗਾ ਖਾਣੇ 'ਚ, ਹਨਾ ਬੀਬੀ? ਬੀਬੀ ਥੋੜੀ ਸ਼ੋਲ ਥੱਲੇ ਗੱਲ, ਥੋੜਾ ਇੰਟਰਸਟ ਨਹੀਂ ਹੈਗਾ।
ਆਹੋ।
ਮੈਨੂੰ ਤਾਂ ਭੋਰਾ ਹੀ ਨਹੀਂ ਹੈਗਾ, ਮੈਨੂੰ ਤਾਂ ਭੋਰਾ ਹੀ ਨਹੀਂ ਹੈਗਾ ਬੀਬੀ। ਖਾ ਤਾਂ ਲਿਆ। ਥੋੜੀ ਥੋੜੀ ਬਲਰ ਦਿਖ ਰਹੀ ਥੀ ਪਹਿਲਾਂ। ਅੱਜ ਬੀਬੀ ਨੇ ਨਵਾਂ ਸੂਟ ਪਾਇਆ ਏ ਤੇ ਸਾਰੇ ਦੱਸਿਓ ਬੀਬੀ ਦੇ ਨਵਾਂ ਸੂਟ, ਤੁਹਾਨੂੰ ਵੀ ਬੀਬੀ ਨਵੀਂ ਨਵੀਂ ਲੱਗ ਰਹੀ ਹੈ? ਸਾਨੂੰ ਤਾਂ ਬਈ ਨਵੀਂ ਨਵੀਂ ਲੱਗ ਰਹੀ ਹੈ, ਮੈਨੂੰ ਤਾਂ ਬਾਹਲੀ ਨਵੀਂ ਲੱਗ ਰਹੀ ਆ। ਘੀਆ ਕਪੂਰੀ ਸੂਟ ਪਾਈ ਬੈਠੀ ਹੈ, ਸੋਹਣਾ ਲੱਗ ਰਿਹਾ ਇਹ ਸੂਟ ਇਹ। ਪਰ ਇੰਨੀ ਠੰਡ ਨਹੀਂ ਹੋਈ ਬੀਬੀ ਅਜੇ ਐਤਕੀ, ਹਨਾ?
ਹੈਂ?
ਠੰਡ ਕਿਉਂ ਨਹੀਂ ਹੋ ਰਹੀ?
ਬੱਦਲ ਹੋਏ, ਮੀਂਹ ਪਊਗਾ ਤਾਂ ਹੀ ਹੋਊਗੀ।
ਅੱਛਾ, ਮੀਂਹ ਪੈ ਤੇ ਹੋ ਗਈ ਫਿਰ। ਮੀਂਹ ਕਦ ਪਊਗਾ ਹੁਣ? ਮੀਂਹ ਪੈਣਾ ਚਾਹੀਦਾ ਇਹ ਸੁੱਕੀ ਠੰਡ ਹੋ ਰਹੀ ਹੈ ਇਹ, ਮੀਂਹ ਪੈਣਾ
ਜਨਵਰੀ।
ਹੂੰ।
ਚਾਹੀਦਾ, ਜ਼ਰੂਰੀ ਆ।
ਜਾਂ ਧੁੰਦ ਪਊਗੀ ਜਾਂ ਹੋਊਗੀ।
ਨਾਲੇ ਸਾਰੀ ਬਿਮਾਰੀ ਜੀ ਤਾਂ ਹੀ ਭੱਜੂਗੀ ਜੇ ਮੀਂਹ ਪਊਗਾ ਜਦ, ਹਨਾ?
ਹੂੰ। ਹੋਰ ਫਸਲਾਂ ਪਰ ਤੇ।
ਹਾਂ। ਲੋ ਜੀ, ਯੂਵੀ ਨੇ ਖਾ ਲਈ ਰੋਟੀ। ਕੇਕ ਇਹਨੂੰ ਮੈਂ ਕਿਹਾ ਵੀ ਜਿਹੜਾ ਬਚਿਆ ਉਹ ਠਹਿਰ ਕੇ ਖਾਣਾ ਹੈ, ਹਜੇ ਨਹੀਂ ਖਾਣਾ। ਓਕੇ।